ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਲਾਈਵ ਤੇ ਜੁੜੇ ਆ, ਇੱਕ ਜਿਹੜੀ ਇਹ ਮੱਝ ਤੁਹਾਨੂੰ ਦਿਖਾਉਣੀ ਆ ਦੋਸਤੋ, ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਇੱਕ ਬੰਨੇ ਜਿਹੜੀ ਆ ਦੋਸਤੋ ਲਾਈਵ ਆਪਣਾ ਚੱਲਦਾ ਪਿਆ, ਸੋ ਜਿੰਨੇ ਵੀ ਵੀਰ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਲਾਈਵ ਦੇ ਵਿੱਚ ਜੁੜ ਜਿਓ। ਇੱਕ ਮੱਝ ਦਿਖਾਉਣੀ ਹੈ ਦੋਸਤੋ ਤੇ ਲਾਈਵ ਚੁਆਈ ਵੀ ਇਹਦੀ ਆਪਾਂ ਦਿਖਾਵਾਂਗੇ ਤੁਹਾਨੂੰ। ਇੱਕ ਟਾਈਮ ਦੀ ਤਾਜ਼ੀ ਸੂਈ ਆ, ਕੱਲ੍ਹ ਹੀ ਅਜੇ ਰਾਤੀ ਸੂਈ ਆ, ਠੀਕ ਆ। ਅੱਜ ਦੋ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਜੋੜ ਸਿੰਘ ਵਾਲਾ ਕਰਨੀ ਹੈਗੀ ਆ, ਠੀਕ ਆ ਜੀ। ਦੁੱਬਲੀ, ਬਰਵਾਲਾ, ਚੀਮਾ, ਸੰਗਵਾ, ਸੈਦੋਂ ਬਿਲਕੁਲ ਨਾਲ ਲੱਗਦੇ ਪਿੰਡ ਆ ਤੇ ਹਰਵੇਲ ਦੇ ਘਰੇ ਆਏ ਆ ਦੋਸਤੋ। ਬਾਈ ਹਰਵੇਲ ਦੇ ਫਾਰਮ ਤੇ ਮੱਝਾਂ ਤਾਂ ਹੋਰ ਵੀ ਕਾਫੀ ਨੇ, ਪਰ ਅੱਜ ਮੱਝ ਜਿਹੜੀ ਆ ਰਾਤ ਸੂਈ ਆ, ਉਹਦੀ ਜਿਹੜੀ ਬੌਲੇ ਦੇ ਵਿੱਚ ਆਪਾਂ ਨਾਲ ਤਾਂ ਮਿਲਕਿੰਗ ਹੈਗੀ ਆ ਉਹ ਕਰਵਾ ਕੇ ਦਿਖਾਵਾਂਗੇ। ਬਾਕੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਹਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਭਰਾ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਹੋਰ ਭਰਾ ਜੀ ਠੀਕ ਠਾਕ ਹੋ?
ਵਧੀਆ, ਕਿਰਪਾ ਜੀ।
ਠੀਕ।
ਉਹਦਾ ਓਵਰਹਾਲ ਜਿੰਨੀ ਵੀ ਮੱਝ ਆ, ਚੰਗੀ ਭਾਰੀ ਬਾਡੀ ਦੇ ਵਿੱਚ ਆ ਇਹ, ਤਾਂ ਤੀਜੇ ਸੂਏ ਸੂਈ ਆ ਇਹ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹਦਾ ਚਲੋ ਅੱਗੇ ਪ੍ਰਮਾਤਮਾ ਨੂੰ ਪਤਾ ਹੁੰਦਾ ਕੀ ਹੈ। ਬਾਕੀ ਜਿਹੜੀ ਇਹਦੀ ਦੇਖਾ ਜਾਂ ਜੋ ਵੀ ਆ, ਕਹਿਣ ਤੋਂ ਭਾਵ ਇਹ ਆ ਕਿ ਸੋਲਾਂ ਸਤਾਰਾਂ ਲੀਟਰ ਦੀ ਇਹ ਮਾਲਕ ਹੋਣੀ ਚਾਹੀਦੀ ਆ, ਪਰ ਜਿਹੜਾ ਪਿਛਲੀ ਵਾਰ ਸੀ ਇਹ ਚੌਦਾਂ ਦੇ ਲਗਭਗ ਚੱਲੀ ਸੀ।
ਹਾਂਜੀ ਬਿਲਕੁਲ ਠੀਕ ਆ।
ਹਾਂਜੀ, ਤੀਜਾ ਸੂਆ ਸੂਈ ਆ।
ਤੇ ਸੂਆ ਵੀਰ ਤੀਜਾ ਸੂਈ ਹੁਣ? ਠੀਕ ਆ, ਤੀਜਾ ਸੂਆ ਦੋਸਤੋ ਸੂਈ ਤਾਂ ਇਹ ਨੀਚੇ ਜਿਹੜਾ ਬੱਚਾ ਹੈਗਾ ਕੱਟੀ ਆ, ਠੀਕ ਆ।
ਬਾਕੀ
ਰਾਤ ਹੀ ਸੂਈ ਹਜੇ, ਮੈਨੂੰ ਲੱਗਦਾ ਵੀ ਟਾਈਮ ਵੀ ਸਾਢੇ ਸੱਤ ਸੱਤ ਵਜੇ ਦਾ ਸੀਗਾ ਨਾ।
ਹਾਂ, ਸ਼ਾਮੀ ਸੂਈ ਸੀਗੀ, ਚਲੋ ਪੈ ਗਈ ਸੀਗੀ ਕਿ ਸਾਢੇ ਦਸ ਗਿਆਰਾਂ ਵਜੇ ਇਹਦੀ ਜ਼ੋਰ ਜ਼ਾਰ ਪੈ ਗਈ, ਪੂਰੀ ਕਲੀਅਰ ਹੋ ਗਈ।
ਠੀਕ ਆ ਜੀ,
ਤਾਂ ਰਾਤ ਆਪਾਂ ਇਹਦੀ ਚੁਆਈ ਕੀਤੀ ਕਰੀਬ ਚਾਰ ਸਾਢੇ ਚਾਰ ਲੀਟਰ ਦੀ।
ਠੀਕ ਆ,
ਦਿਨੇ ਵੀ ਆਪਾਂ ਇਹਦੀ ਚੁਆਈ ਜਿਹੜੀ ਲਗਭਗ ਕੀਤੀ ਸੀਗੀ ਇੰਨੀ ਕਿ ਪੰਜ ਦੇ ਲਾਗੇ ਬੰਨੇ, ਤੇ ਆਪਾਂ ਹੁਣ ਵੀ ਥੋੜ੍ਹੀ ਬਹੁਤੀ ਚੁਆਈ ਦਿਖਾਵਾਂਗੇ।
ਪੰਜ ਕੁ ਵਜੇ। ਠੀਕ ਆ ਜੀ। ਤੇ ਇੱਕ ਵਾਰੀ ਆ ਦੋਸਤੋ ਤੁਸੀਂ ਮੱਝ ਵੇਖ ਕੇ ਚੈੱਕ ਕਰੋ, ਹੈਵੀ ਬਾਡੀ weight ਦੀ ਆ, ਭਾਰੀ ਆ, ਸਰੀਰਕ ਪੱਖੋਂ ਵੇਖੋਗੇ ਤੇ ਵਜਨ ਬਹੁਤ ਹੈਗਾ। ਹਵਾਨਾ ਜਿਹੜਾ ਹੈਗਾ ਦੋਸਤੋ, ਸਟਰਕਚਰ ਹਵਾਨੇ ਦਾ ਦੱਸਦਾ ਵੀ ਜਿਹੜੀ ਮੱਝ ਆ ਦੋਸਤੋ ਵਧੀਆ ਮਿਲਕਿੰਗ ਤੇ ਚੱਲੂਗੀ। ਤੇ ਬਾਕੀ ਤੁਸੀਂ ਥਣ ਹਵਾਨਾ ਜਿਹੜਾ ਦੋਸਤੋ ਵੇਖ ਕੇ ਚੈੱਕ ਕਰੋ, ਵਿੱਥਾਂ ਵਿਰਲਾਂ ਜਿਹੜੀਆਂ ਕਾਫੀ ਖੂਬਸੂਰਤ ਆ ਤੇ ਥਣ ਵੀ ਜਿਹੜਾ ਬਿਲਕੁਲ ਮੁੱਠੀ ਵਾਲਾ ਆ, ਕਰੋ ਚੈੱਕ ਜੀ, ਠੀਕ ਆ।
ਚੁਆ ਬਹੁਤ ਵਧੀਆ ਲੱਗਾ ਮੈਨੂੰ ਚੁਆ ਵੱਲੋਂ ਤਾਂ।
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆਪਾਂ ਵੀਰ ਦਿਖਾਈਏ ਮਾੜਾ ਜਿਹਾ ਇੱਥੋਂ, ਠੀਕ ਆ। ਆਹ ਫੇਸ ਕੁਆਲਿਟੀ ਜੀ ਜ਼ਰੂਰ ਚੈੱਕ ਕਰੋ ਜੀ।
ਫਿਰ ਸੀਲ ਸਲਾ ਕੇ ਠੰਡੀ ਆ, ਦੇਖੋ ਜਿਸ ਤਰ੍ਹਾਂ ਤੁਸੀਂ ਕੈਮਰਾ ਜਾਂ ਲਾਗੇ ਕੋਈ ਵੀ ਕੋਈ ਮਤਲਬ ਨਹੀਂ ਇਹਨੂੰ ਜੇ ਮੇਰੇ ਲਾਗੇ ਕੋਈ ਐ ਟਰੱਕ ਜੀ ਨਹੀਂ ਹੈਗੀ ਕੋਈ, ਇਹਦੇ ਚ ਉਹ ਸ਼ੁਕਰ ਪੁਣਾ ਨਹੀਂ ਹੈਗਾ।
ਹਾਂ ਬਿਲਕੁਲ, ਕੋਈ ਡਰਾਕਲ ਜੀ ਨਹੀਂ ਹੈਗੀ ਗੀ ਵੀ ਸੀਲ ਸਾਊ ਜੀ ਆ, ਠੀਕ ਆ। ਬਾਕੀ ਬਹਿਣੀ ਵਾਲੇ ਪਾਸੇ ਤੋਂ ਮੈਂ ਇੱਕ ਵਾਰੀ ਤੁਹਾਨੂੰ ਦਿਖਾਉਣਾ ਚਾਹੂੰਗਾ ਜੀ ਥਣ, ਆਹ ਕਰੋ ਚੈੱਕ, ਠੀਕ ਆ। ਆਹ ਦੇਖੋ ਜੀ, ਵੀਡੀਓ ਦੇ ਨਾਲ ਜਿਹੜਾ ਦੋਸਤੋ ਬਣੇ ਰਹੋ ਜੋ, ਕਿਉਂਕਿ ਜਿਹੜੀ ਇਹ ਚੁਆਈ ਆ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਇਸ ਮੱਝ ਦੀ। ਤੇ ਬੱਚਾ ਵੀ ਜਿਹੜਾ ਬਿਲਕੁਲ ਨਿੱਗਰ ਹੈਗਾ, ਕੱਟੀ ਇਸ ਦੇ ਨੀਚੇ, ਠੀਕ ਆ। ਤੇ ਮੱਝ ਦੀ ਕੀਮਤ ਵੀ ਜਿਹੜੀ ਹੈਗੀ ਉਹ ਵੀ ਆਪਾਂ ਦੱਸਾਂਗੇ, ਵੀਰ ਤੋਂ ਪੁੱਛਾਂਗੇ ਜੋ ਵੀ ਹੈਗੀ ਹੈ ਕੀਮਤ, ਕਿੰਨਾ ਮੁੱਲ ਜਿਹੜਾ ਹੈਗਾ, ਕੀ ਡਿਮਾਂਡ ਕਰਦੇ ਆ। ਉਸ ਤੋਂ ਪਹਿਲਾਂ ਜਿਹੜੀ ਹੈਗੀ ਆਪਾਂ ਚਵਾਈ ਇੱਕ ਵਾਰੀ ਸਟਾਰਟ ਕਰ ਦਿੰਦੇ ਤੇ ਥਣਾਂ ਦੀ ਚੈੱਕ ਪਾਸ ਹੋ ਜਾਊਗੀ। ਜਿਸ ਵੀ ਭਰਾ ਦੇ ਵੰਡ ਦੇ ਵਿੱਚ ਆਈ ਜ਼ਰੂਰ ਖਰੀਦ ਸਕਦੇ ਹੋ। ਜਿਹੜੇ ਵੀਰ ਅੱਗੇ ਖਾਸ ਤੌਰ ਤੇ ਵਧੀਆ ਮੱਝ ਲੱਭ ਰਹੇ ਨੇ ਜਾਂ ਹਨਾ, ਇੱਕ ਭਾਲ ਹੁੰਦੀ ਹੈ ਵੀ ਚੰਗੀ ਮੱਝ ਲੱਭੀਏ, ਤੇ ਉਹਨਾਂ ਲਈ ਇਹ ਖਾਸ ਤੌਰ ਤੇ ਵੀ ਤੁਸੀਂ ਮੱਝ ਪਸੰਦ ਆਉਂਦੀ ਹੈ ਤਾਂ ਸੌਦਾ ਬਾਈ ਹਰਵੇਲ ਦੇ ਨਾਲ ਕਰ ਲਿਓ, ਠੀਕ ਆ।
ਚਲੋ ਕੋਈ ਨੀ।
ਬੱਚਾ ਅਜੇ ਨਾ ਫਿਰ ਤਾਜੀ ਪਹਿਲਾਂ ਬੱਚਾ ਮੂੰਹ ਮਾ ਇੱਕ ਅੱਧਾ ਦਿਨ ਜਾਂ ਹੌਲੀ ਹੌਲੀ ਪਤਾ ਲੱਗਦਾ ਕਈ ਵਾਰ। ਧਾਰਾ ਧੂਰਾ ਮਾਰ ਦੋ ਮੂੰਹ ਤੇ ਜੀ ਇੱਕ ਵਾਰੀ, ਹੌਲੀ ਹੌਲੀ ਨੂੰ ਜਿਵੇਂ ਪਤਾ ਲੱਗੂਗਾ ਦੁੱਧ ਅੱਧਾ ਥਣਾਂ ਦਾ ਪਤਾ ਲੱਗੂਗਾ, ਉਵੇਂ ਚੁੰਗਣਾ ਸਟਾਰਟ ਕਰੂਗੀ।
ਅਗਲੇ ਕੋਲ ਅੱਗੇ ਲੈ ਜੋ ਬਾਲਟੀ ਇਹ ਲੈ ਰਾਉਂਡ ਇਹ ਲਿਖਿਆ ਤਾਂ ਮੈਂ
ਆ ਚਵਾਈ ਜ਼ਰੂਰ ਦਿਖਾਈਏ ਜੀ,
ਤੇ ਕਿਉਂਕਿ ਸਵੇਰੇ ਆਪਾਂ ਚਵਾਈ ਇਹਦੀ ਕੀਤੀ ਆ।
ਸਵੇਰੇ ਵੀ ਕੀਤੀ ਆ, ਬਾਕੀ ਚਲੋ ਹੁਣ ਵੀ ਦਿਖਾ ਦਿਓ।
ਹਾਂਜੀ,
ਚੌਂ ਥਣਾਂ ਦਾ ਪੂਰਾ ਭਰਾ ਦਿਓ, ਇੱਕ ਵਾਰੀ ਪਤਾ ਲੱਗ ਜੂਗਾ ਜੀ।
ਆਹ ਦੇਖੋ ਜੀ, ਇਹ ਪਿਛਲੇ ਦਿਨਾਂ ਤੋਂ
ਚਵਾਈ ਚੁਈ ਤਾਂ ਬੜੀ ਪੋਲੀ ਜਾਪਦੀ ਹੈ ਨਾ ਜੀ।
ਬਹੁਤ ਹੀ ਵਧੀਆ ਚਵਾਈ ਵੱਲੋਂ ਕੋਈ ਸ਼ੱਕ ਹੀ ਨਹੀਂ ਹੈ। ਹਾਂਜੀ, ਉਹਦੇ ਵੀ ਥੋੜਾ ਡੰਗਰ ਖੁੱਲੀ ਤੇ ਹੋਵੇ ਨਾ। ਇਹ ਅਗਲੇ ਦਿਨਾਂ ਦੀ ਚਵਾਈ,
ਆਹ ਅਗਲੇ ਥਣਾਂ ਦੀ ਜਿਹੜੀ ਚਵਾਈ ਦੋਸਤੋ ਵੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਬਾਕੀ ਥਣਾਂ ਦੀ ਧਾਰ ਦੀ ਬਿਲਕੁਲ ਜਿਹੜੀ ਪੋਲੀ ਹੋਵੇਗੀ ਤੇ ਧਾਰ ਵੀ ਤੁਸੀਂ ਵੇਖ ਸਕਦੇ ਹੋ, ਉਂਗਲ ਜਿੱਡੀ ਮੋਟੀ ਧਾਰ ਆ, ਠੀਕ ਆ।
ਚਵਾਈ ਬਹੁਤ ਵਧੀਆ ਵੇ।
ਚਵਾਈ ਚੰਗੀ ਲੱਗੀ ਆ ਮੱਝ ਦੇ। ਤੇ ਬਾਕੀ ਮੇਰੀ ਹਰ ਵਾਰ ਅਪੀਲ ਹੁੰਦੀ ਆ, ਬੇਨਤੀ ਹੁੰਦੀ ਆ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਆਪਣੇ ਭੈਣ ਭਰਾ ਨਾਲ ਜੁੜੇ ਆ, ਆਪਦੀ ਚੁਆਈ ਆ ਤਸੱਲੀ ਦੇ ਨਾਲ ਆਪ ਵੀ ਇੱਕ ਡੰਗ ਦੋ ਡੰਗ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ, ਆਪਣਾ ਫਰਜ਼ ਸਮਝ ਕੇ।
ਸੰਧੂ ਚਵਾਈ ਵੱਲੋਂ ਤਾਂ ਗੱਲਾਂ ਹੀ ਕਰ।
ਬਿਲਕੁਲ ਜੀ।
ਬਸ ਕਰੀਏ, ਰਹਿਣ ਦੀ ਥੋੜਾ ਜਿਹਾ।
ਚਲੋ ਠੀਕ ਹੈ ਜੀ, ਰਹਿਣ ਤੋਂ ਬਾਹਲੀ ਫਿਰ ਖਾਲੀ ਨਾ ਕਰੋ।
ਹਾਂ, ਬਸ ਕਿ ਦਿਲ ਦਾ ਕੰਮ ਤਾਂ ਚੁਆਈ ਕਰੀ ਜਾਈਏ।
ਆ ਬਿਲਕੁਲ ਜੀ ਬਾਵੇ।
ਹਾਂ,
ਤੇ ਚਵਾਈ ਜਿਹੜੀ ਆ ਬੈਸਟ ਦੋਸਤੋ ਲੱਗੀ ਆ, ਠੀਕ ਆ। ਤੇ ਗੱਲ ਉਦੋਂ ਵੀ ਹੋਰ ਵੀ ਬੈਸਟ ਹੋ ਜੂਗੀ, ਤੁਸੀਂ ਵੀ ਆਪਦੇ ਇੱਕ ਡੰਗ ਦੋ ਡੰਗ ਦੀ ਚਵਾਈ ਕਰਕੇ ਬੇਸ਼ੱਕ ਤਸੱਲੀ ਕਰ ਲਿਓ, ਠੀਕ ਆ।
ਬਾਕੀ ਬਹੁਤ ਚੰਗੀ ਚੋਣ, ਬਹੁਤ ਵਧੀਆ।
ਠੀਕ ਆ। ਤੇ ਹਰਵੇਲ ਵੀਰੇ ਕਿੰਨਾ ਕੁ ਮੁੱਲ ਲੈ ਦੇ, ਕਿੰਨੇ ਕੁ ਦੀ ਕਰਦੇ?
ਮੁੱਲ ਸੰਧੂ ਸਾਹਿਬ ਇਹਦਾ ਵੈਸੇ ਕਰਨ ਨੂੰ ਭਾਵੇਂ ਮਾਰਕੀਟ ਦੇ ਹਿਸਾਬ ਨਾਲ ਜਾਂ ਇਹਦੀ ਬਾਡੀ ਬਣਤਰ ਦੇ ਹਿਸਾਬ ਨਾਲ ਜਾਂ ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਭਾਵੇਂ ਇੱਕ ਤੀਹ ਕਰੀ ਜਾਓ, ਪੈਂਤੀ ਕਰੀ ਜਾਓ, ਸੰਧੂ ਸਾਹਿਬ ਅਠਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂਜੀ ਹਾਂਜੀ ਅਠਾਨਵੇਂ ਹਜ਼ਾਰ ਠੀਕ ਆ,
ਹਾਂਜੀ, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰਨਾ।
ਠੀਕ ਹੈ ਜੀ।
ਹਾਂਜੀ,
ਅਠਾਨਵੇਂ ਹਜ਼ਾਰ ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਲਾਸਟ ਲੈ ਦੇ ਆ, ਠੀਕ ਆ। ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਫਿਕਸ ਨਹੀਂ ਹੈਗਾ, ਮਾਨਤਾਨ ਹੋ ਜਾਊਗਾ।
ਹਾਂ, ਥੋੜ੍ਹਾ ਬਹੁਤਾ ਹੋ ਜਾਊਗਾ। ਬਾਕੀ ਸੰਧੂ ਸਾਹਿਬ ਚਵਾ ਬਹੁਤ ਹੀ ਵਧੀਆ, ਆਰਾਮ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਚਲੋ ਜ਼ਿਆਦਾ ਤਾਂ ਨਹੀਂ ਕਵਾਂਗੇ, ਚੌਦਾਂ ਪੰਦਰਾਂ ਲੀਟਰ ਦੀ ਚਵਾਈ ਇਹਨੂੰ ਕਰਾਉਣੀ ਚਾਹੀਦੀ ਆ।
ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਬਾਕੀ ਸੰਧੂ ਸਾਹਿਬ ਆਪਦੀ ਮਿਹਨਤ ਹੁੰਦੀ ਆ, ਪਸ਼ੂ ਤੰਦਰੁਸਤ ਰਵੇ ਤਾਂ ਪਸ਼ੂ ਦੁੱਧ ਦਿੰਦਾ ਹੀ ਦਿੰਦਾ ਵਾ, ਤੇ ਤੇ ਪਰਮਾਤਮਾ ਨੂੰ ਚੀਜ਼ਾਂ ਪਤਾ, ਜੇ ਤੰਦਰੁਸਤੀ ਹੈ ਤਾਂ ਸਭ ਕੁਛ ਹੈ।
ਹੂੰ ਹੂੰ ਬਿਲਕੁਲ, ਸਭ ਕੁਛ ਆ ਜੀ।
ਹਾਂਜੀ,
ਤੇ ਅੱਗੋਂ ਬਾਕੀ ਕਿਸੇ ਭੈਣ ਭਰਾ ਜਿਹੜਾ ਵੀਰ ਲੈ ਜਾਊਗਾ, ਉਹਦੀ ਜਿਹੜੀ ਡਾਈਟ ਆ ਉਹ ਮੇਨਟੇਨ ਹੋਈ ਚੰਗੀ ਤੇ ਵਧੀਆ।
ਮੇਨਟੇਨ ਕਰਨੀ ਚਾਹੀਦੀ ਆ ਉਹਨਾਂ ਨੂੰ, ਹਨਾ।
ਬਾਕੀ ਡਾਈਟ ਦੇ ਸਿਰ ਤੇ ਆ, ਖਾਣ ਪਾਣ ਦੇ ਉੱਪਰ ਹੀ ਆ ਸਾਰਾ ਡਿਪੈਂਡ।
ਤਾਂ ਬਾਕੀ ਓਵਰਹਾਲ ਜਿੰਨੀ ਵੀ ਆ ਬਹੁਤ ਹੀ ਚੰਗੀ ਆ।
ਤੇ ਠੀਕ ਆ।
ਹਾਂਜੀ,
ਸੋ ਹਰਵੇਲ ਵੀਰੇ ਇੱਕ ਸੰਪਰਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਸਾਂਝੇ ਕਰੀਏ ਜੀ।
ਹੂੰ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਕੀ ਦੋਸਤੋ ਮੱਝ ਵੀ ਚੰਗੀ ਆ ਤੇ ਮੱਝ ਚੰਗੀ ਦੇ ਨਾਲ ਨਾਲ ਵੀਰ ਹਰਵੇਲ ਦਾ ਜਿਹੜਾ ਅੱਜ ਬਰਥਡੇ ਆ, ਠੀਕ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਨੂੰ ਵੀ ਜਿਹੜਾ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ ਹਰਵੇਲ,
ਤੁਹਾਨੂੰ ਵੀ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਪਿਆਰ ਦਿੰਦੇ ਜਾਂ ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਨਾ। ਚਲੋ ਮਾਲਕ ਹਨਾ ਵੀ ਮਿਹਰ ਕਰੇ ਤੇ ਦਿਨ ਦੁੱਗਣੀ ਰਾਤ ਚੌਗਣੀ ਮੇਰਾ ਵੀਰੇ ਵੀ ਤਰੱਕੀ ਕਰੇ ਬਹੁਤ ਜ਼ਿਆਦਾ, ਕਿਉਂਕਿ ਮਾਲ ਪਸ਼ੂ ਹੈ ਜਿਹੜਾ ਦੋਸਤੋ ਅੱਗੇ ਹਰ ਇੱਕ ਘਰੇ ਚੰਗੇ ਚੰਗੇ ਨਗ ਜਿਹੜੇ ਹੈਗੇ ਪਹੁੰਚਾਉਂਦਾ ਰਹਿੰਦਾ ਵੀਰ। ਤੇ ਬਾਕੀ ਵਪਾਰ ਦੀ ਲਾਈਨ ਆ ਵੀਰ ਦੀ, ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ। ਤੁਸੀਂ ਸਮੇਂ ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਵੀਰ ਦੇ ਨਾਲ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।